ਹਾਂਜੀ ਵੀ ਮਿੱਤਰੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਚੜ੍ਹਦੀ ਕਲਾ, ਚੜ੍ਹਦੀ ਕਲਾ ਹੋਣੀ ਚਾਹੀਦੀ ਆ। ਤੇ ਅੱਜ ਆਪਾਂ ਨਵੇਂ ਦੇ ਨਵੇਂ ਗੇੜੇ ਤੇ ਚੱਲੇ ਆ ਤੇ ਅੱਜ ਦਾ ਆਪਣਾ ਗੇੜਾ ਹੈਗਾ ਜੀ ਐਡੀਲੇਡ ਦਾ। ਤੇ ਬਾਕੀ ਅੱਜ ਆਪਾਂ ਮੇਨ ਫਰੇਟ ਦੀ ਟਰੱਕ ਲੈ ਕੇ ਚੱਲੇ ਆ ਤੇ ਸਕੈਨੀਆ V8। ਤੇ ਇਹਦੇ ਨਾਲ ਕੁਝ ਆਪਣੇ ਨਾਲ ਹੈਗੇ ਟ੍ਰੇਲਰ ਇਹੋ ਜਿਹੇ। ਤੇ ਕਿਉਂਕਿ ਯਾਰਡ ਚੋਂ ਆਪਾਂ ਨਿਕਲ ਆਏ ਹਾਂ ਛੇਤੀ ਹੀ। ਬਾਕੀ ਟ੍ਰੇਲਰ ਆਪਾਂ ਹੁੱਕ ਕਰ ਲਏ ਆ, ਟਰੱਕ ਵਗੈਰਾ ਟੈਸਟ ਕਰ ਲਿਆ, ਵਾਇਰਾਂ ਲਾਤੀਆਂ। ਤੇ ਇਹੋ ਜਿਹਾ ਅੱਜ ਟ੍ਰੇਲਰ ਆ। ਅੱਜ ਆਪਾਂ ਕੰਮ ਕਿਸੇ ਵਾਸਤੇ ਕਰਨ ਲੱਗੇ ਆ ਕਿ ਕਿਸੇ ਦੇ ਟ੍ਰੇਲਰ ਉੱਥੇ ਪਹੁੰਚਾਉਣੇ ਆ ਐਡੀਲੇਡ, ਤੇ ਉੱਥੇ ਬਾਅਦ 'ਚ ਪਿਕਅਪ ਕਰਕੇ ਫਿਰ ਵਾਪਸ ਆ ਜਾਣਾ। ਬਾਕੀ ਰਹੀ ਗੱਲ ਸਫ਼ਰ ਦੀ, ਸਫ਼ਰ ਦੇ ਵਿੱਚ ਤੁਹਾਨੂੰ ਚੱਲਦੇ ਆ, ਅੱਜ ਐਡੀਲੇਡ ਦਾ ਵੱਲ ਵਿਖਾਉਂਦੇ ਆ ਤੇ ਹੌਲੀ ਹੌਲੀ ਕਰਕੇ ਹੋਰ ਇੰਪਰੂਵਮੈਂਟਸ ਕਰਾਂਗੇ। ਤੇ ਬਾਕੀ ਸਟੇ ਟਿਊਨ ਯਾਰੋ, ਤੇ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ, ਕਿਉਂਕਿ ਤੁਹਾਡੇ ਸਪੋਰਟ ਦੀ ਬਹੁਤ ਜ਼ਰੂਰਤ ਆ ਮੈਨੂੰ। ਤੇ ਇਹੋ ਜਿਹਾ ਕੋਈ ਟ੍ਰੇਲਰ ਆ ਲੱਭਦੇ ਆ ਇਹਨਾਂ 'ਚ, ਪਤਾ ਨਹੀਂ ਕੀ ਜੇ, ਆਪਾਂ ਸਿਰਫ ਬੱਕਲ ਅਪ ਕੀਤੇ ਆ ਤੇ ਲੋਡਡ ਮਿਲ ਪਏ ਸੀ ਤੇ ਟ੍ਰੇਲਰ। ਤੇ ਹੁਣ ਆਪਾਂ ਬਸ ਆ ਗੇਅਰ ਉੱਪਰ ਕਰਨਾ, ਗੇਅਰ ਥੱਲੇ ਆ। ਤੇ ਕਿਸੇ ਦਿਨ ਤੁਹਾਨੂੰ ਪੂਰੀ ਵੀਡੀਓ ਬਣਾ ਕੇ ਪਾਉਂਦੇ ਆ। ਅੱਜ ਜਿਹੜਾ ਟਰੱਕ ਆਪਣੇ ਕੋਲ ਆ ਹੈਗਾ ਜੇ V8 Scania. ਠੀਕ ਆ। ਮੋਟਾ ਮੋਟਾ ਤੁਹਾਨੂੰ ਇੱਕ ਚੀਜ਼ ਦੱਸਦੇ ਆ। ਆਹ ਹੁੰਦਾ ਇਹਦਾ ਲੀਵਰ, ਲਾਈਟ ਬਹੁਤ ਘੱਟ ਆ। ਜੇ ਇਹਨੂੰ ਪੂਰਾ ਖਿੱਚ ਕੇ ਬਾਹਰ ਘੁਮਾਵਾਂਗੇ, ਆਹ ਹੁੰਦਾ ਛੋਟੇ ਗੇਅਰ ਤੇ। ਪੂਰਾ ਖਿੱਚ ਕੇ ਬਾਹਰ ਘੁਮਾਇਆ, ਆਹ ਹੋ ਗਿਆ ਛੋਟੇ ਗੇਅਰ ਤੇ। ਤੇ ਇਹ ਵੱਡਾ ਗੇਅਰ ਕਰਨਾ, ਇਹਨੂੰ ਕੀਤਾ ਅੰਦਰ ਨੂੰ, ਫਿਰ ਆ ਕੇ ਵੱਡੇ ਗੇੜੇ ਤੇ, ਫਿਰ ਇਹਦਾ ਗੇੜਾ ਵੱਧ ਜਾਂਦਾ ਚੱਕਰੀ ਦਾ ਅੰਦਰਲੇ ਬੰਨੇ। ਤੇ ਉਹ ਫਿਰ ਓਨਾ ਹੀ ਜ਼ਿਆਦਾ ਛੇਤੀ ਜਿਹੜਾ ਉਹਨੂੰ ਚੱਕਦਾ। ਬਾਕੀ ਕਿਸੇ ਦਿਨ ਲਿਆਵਾਂਗੇ ਟ੍ਰਾਈਪੋਡ ਵਗੈਰਾ, ਸਾਰਾ ਲਾ ਕੇ ਤੁਹਾਨੂੰ ਵਿਖਾਵਾਂਗੇ। ਤੇ ਆਪਾਂ ਹੈਗੇ ਆ ਐਪਿੰਗ ਵਾਲੇ ਮੇਨ ਫਰੇਟ ਦੇ ਯਾਰਡ ਦੇ ਵਿੱਚ। ਇੱਥੋਂ ਟ੍ਰੇਲਰ ਆਪਾਂ ਪਿਕ ਕਰ ਲਿਆ। ਬਾਕੀ ਤੁਹਾਨੂੰ ਮਿਲਦੇ ਜੇ ਵੀਡੀਓ ਦੇ ਦੂਜੀ ਸਾਈਡ। ਤੇ ਅੰਦਰੋਂ ਆ ਟਰੱਕ ਕੁਛ ਇਹੋ ਜਿਹਾ ਵਿਖਦਾ, ਪਾਣੀ ਵਾਲੇ ਰੱਖਣ ਵਾਲਾ ਫਰਿੱਜ, ਸਮਾਨ ਸਮੂਨ ਸੈੱਟ ਕਰਨ ਵਾਲਾ। ਬਾਕੀ ਚਲੋ ਇੱਥੋਂ ਨਿਕਲਦੇ ਆ ਤੇ ਮਿਲਦੇ ਆ। ਜਗ੍ਹਾ ਆਪਣੇ ਕੋਲ ਇੰਨੀ ਆ, ਪਰ ਇੰਨੀ ਜਗ੍ਹਾ ਬਹੁਤ ਹੁੰਦੀ ਬੀ ਡਬਲ ਕੱਢਣ ਵਾਸਤੇ। ਟ੍ਰੇਲਰ ਉਹ ਨੇ।
ਨਿਕਲ ਆਏ ਆ। ਆਪਾਂ ਹੌਲੀ ਹੌਲੀ ਕਰਕੇ ਤੁਰੇ ਆਉਣਾ ਨਾਲ, ਨਿਕਲਦੇ ਆਉਣਾ। ਅੱਛਾ, ਆਹ ਹੁੰਦਾ ਵਾ ਆਈ ਫਾਈਂਡਰ, ਹੋਰ ਵੀ ਨਾਂ ਹੋਣਗੇ, ਪਰ ਇਹਦਾ ਵਾ ਕਿ ਆਹ ਅੱਖਾਂ ਨਹੀਂ ਬੰਦ ਹੋਣ ਦਿੰਦਾ। ਜਦੋਂ ਵੀ ਅੱਖਾਂ ਬੰਦ ਹੋਈ ਆ ਨਾ, ਸੀਟ ਦੇ ਪਿਛਲੇ ਬੰਨੇ ਇਹਦੇ ਵਿੱਚ ਲੱਗਾ ਵਾ ਸੈਂਸਰ। ਬੰਦ। ਸੀਟ ਦੇ ਪਿਛਲੇ ਬੰਨੇ ਲੱਗਾ ਸੈਂਸਰ, ਉਹ ਉਸੇ ਵੇਲੇ ਬੋਲਦਾ ਤੇ ਬੰਦੇ ਨੂੰ ਸੌਣ ਨਹੀਂ ਦਿੰਦਾ, ਜਗਾ ਦਿੰਦਾ। ਚਿੜੀਆਂ ਬੋਲਦੀਆਂ ਕੰਨਾਂ ਦੇ ਲਾਗੇ ਚੰਗੀ ਤਰ੍ਹਾਂ। ਕਈ ਵਾਰ ਤਾਂ ਉਸ ਤਰ੍ਹਾਂ ਵੀ ਬੋਲ ਪੈਂਦਾ ਥੋੜ੍ਹਾ ਬਹੁਤਾ ਹੀ, ਤੁਹਾਡਾ ਧਿਆਨ ਇੱਧਰ ਉੱਧਰ ਆ, ਉਦੋਂ ਵੀ ਇਹਨੇ ਬੋਲ ਪੈਣਾ। ਤੇ ਬਾਕੀ ਆ ਜਿਹਾ ਕੋਈ ਸੀਨ ਜੇ। ਸ਼ੀਸ਼ਾ ਆਪਣਾ ਸਾਫ਼ ਕਰਨ ਵਾਲਾ, ਕਿਉਂਕਿ ਇਹ ਟਰੱਕ ਵਾਲਾ ਹੁਣੇ ਸਿਡਨੀ ਤੋਂ ਵਾਪਸ ਆਇਆ ਵਾ। ਬਾਕੀ ਚੱਲਦੇ ਆ ਫਿਊਲ ਸਟੇਸ਼ਨ ਤੇ, ਫਿਊਲ ਅਪ ਕਰਦੇ ਆ, ਸ਼ੀਸ਼ਾ ਧੋਨੇ ਆ ਅਗਲੇ ਵਾਲਾ ਚੰਗੀ ਤਰ੍ਹਾਂ, ਕਿਉਂਕਿ ਮੇਰੇ ਕੋਲ ਜਿਹੜਾ ਸਮਾਨ ਆ ਉਹ ਵਿੱਚ ਪਿਆ ਨੀਗਾ ਮੇਰੇ ਕੋਲ। ਬਾਕੀ ਬਈ ਮਿਲਦੇ ਤੁਹਾਨੂੰ ਦੂਜੀ ਸਾਈਡ ਤੇ ਮੇਰੇ ਕੋਲ। ਹਾਂਜੀ, ਤੇ ਹੁਣ ਆ ਗਏ ਜੀ ਆਪਾਂ ਫਿਊਲ ਪੰਪ ਤੇ, ਫਿਊਲ ਅਪ ਕਰਵਾਵਾਂਗੇ ਇੱਥੋਂ, ਤੇ ਓਨੇ ਚਿਰ ਨੂੰ ਆਪਣਾ ਸਮਾਨ ਵੀ ਆ ਜਾਊਗਾ। ਤੇ ਸਮਾਨ ਵਗੈਰਾ ਫਿਰ ਰੱਖ ਕੇ ਟਰੱਕ 'ਚ, ਫਿਰ ਚੱਲ ਚੱਲ ਮੇਰੇ ਭਾਈ 9 ਤੋਂ 11 ਹੋਵਾਂਗੇ ਛੇਤੀ। ਹੁਣ ਡਿਲੀਵਰੀ ਸਵੇਰੇ ਕਰਨੀ ਆ ਤੇ ਆਲਰੇਡੀ ਰਾਤ ਦੇ 12 ਵੱਜ ਗਏ ਇੱਥੇ। ਟ੍ਰੇਲਰ ਪਿਕ ਕਰਦੇ ਆ, ਸਭ ਕੁਝ ਕਰਦੇ ਕਰਾਉਂਦੇ ਆ। ਤੇ ਬਾਕੀ ਚਲੋ ਜੀ, ਤੁਹਾਨੂੰ ਮਿਲਦੇ ਆ ਦੂਜੀ ਸਾਈਡ। ਹਾਂਜੀ, ਤੇ ਆਪਾਂ ਪਹੁੰਚ ਗਏ ਆਪਣੇ ਨਿਲ। ਤੇ ਯਾਰ ਪਾਰਕਿੰਗ ਭਰੀ ਹੁੰਦੀ ਸੀ ਅੱਗੇ। ਰੱਜ ਅੱਜ ਤਾਂ ਕੁਆਈਟ ਪਿਆ ਇੱਥੇ ਕੰਮ ਸਾਰਾ। ਸੋ ਨਾ ਉੱਧਰ ਟਰੱਕ ਲੱਗੇ ਆ। ਬਸ ਇੱਕ ਟਰੱਕ ਆ, ਇਕੱਠੇ ਤੁਰੇ ਆਉਂਦੇ ਆ। ਤੇ ਇੱਕ ਵਾਰੀ ਆਲ ਰਾਊਂਡ ਕਰ ਲਈਏ ਟਰੱਕ ਨੂੰ, ਘੁੰਮ ਕੇ ਵੇਖ ਲਈਏ ਟਰੱਕ ਦੇ ਆਲੇ ਦੁਆਲੇ, ਟਾਇਰ ਟੱਪੇ ਠੀਕ ਆ।
3.5 گھنٹے ہو چلے آ، 3.5، 4 گھنٹے ہو چلے لگاتار تریاں نوں۔ تے ٹائر ٹور چیک کر کے تے تہانوں ملدے جی فیر توں مترو۔ ਕਾਲੀ ਰਾਤ, ਟਾਈਮ ਹੋ ਗਿਆ ਸਵੇਰ ਦੇ 4 ਵੱਜ ਕੇ ਤੇ 15 ਮਿੰਟ। ਉਹ ਜਾਂਦੀ ਰੋਡ ਟ੍ਰੇਨ। کوئی نہ کوئی ہور آؤگی، فیر تہانوں اوہ وی وکھاؤندے آں۔ فی الحال آپاں تاں ہلے گھم پھر رہے آں۔ ورلیاں وانجھیاں گڈیاں لنگھدیاں بس۔ باقی ਟਰੱਕ ਤਾਂ ਬੜੇ ਆ، ਬੜੇ ਚਲਾਏ ਆ, ਪਰ ਜੋ ਮਜ਼ਾ ਚਲਾ ਕੇ ਸਕੈਨੀਆ ਨੂੰ ਆਉਂਦਾ ਨਾ ਯੂਰਪੀਅਨ ਟਰੱਕ ਦੇ ਵਿੱਚ, ਉਹ ਮਜ਼ਾ ਚਲਾ ਕੇ ਕਿਸੇ ਹੋਰ ਟਰੱਕ ਨੂੰ ਨਹੀਂ ਆਉਂਦਾ। ਇਹ ਤਾਂ ਇੰਜਨ V8 ਹੈ ਇਹਦਾ। ਆਵਾਜ਼ ਬੜੀ ਵਧੀਆ ਲੱਗਦੀ ਜਦੋਂ ਰੋਰ ਕਰਦਾ ਨਾ ਪੂਰੀ, ਇੱਕ ਵਾਰੀ ਜ਼ੋਰ ਲਾਉਂਦਾ ਐ, ਆਵਾਜ਼ ਬੜੀ ਵਧੀਆ ਲੱਗਦੀ ਜੀ। ਜੇ ਤੁਹਾਨੂੰ ਹੱਲੇ ਵੀ ਸੁਣਦੀ ਹੋਵੇ ਤੇ। ਉਹ ਖਲੋਤਾ ਮਰਸਡੀ। ਟਰੱਕ ਆ ਵੀ ਸੋਹਣੇ ਲੱਗਦੇ ਅੰਦਰੋਂ। ਚਲੋ ٹھیک ਐ ਫੇਰ ਮਿੱਤਰੋ, ਫੇਰ ਮਿਲਦੇ ਆ ਤੁਹਾਨੂੰ ਥੋੜ੍ਹੀ ਦੇਰ ਚ ਤੇ ਫੇਰ ਕਰਦੇ ਆਂ ਗੱਲਬਾਤ ਹੋਰ। ਹਾਂਜੀ, ਅਨਲੋਡਿੰਗ ਆਪਾਂ ਕਰਵਾਤੀ ਆ ਤੇ ਅਨਲੋਡਿੰਗ ਕਰਾਉਣ ਚੱਲੇ ਆ। ਇੱਥੇ ਸਮਾਨ ਲੁਹਾਇਆ ਅੱਜ ਸਾਰਾ। ਹੁਣ ਬਾਕੀ ਚੱਲਦੇ ਆ, ਤੁਹਾਨੂੰ ਅੱਗੇ ਜਾ ਕੇ ਵਿਖਾਉਂਦੇ ਆ ਲੋਡਿੰਗ ਜਿੱਥੋਂ ਕਰੀ ਦੀ ਆਪਾਂ। ਪੱਕੀ ਲੋਡਿੰਗ ਨਹੀਂ, ਕਦੇ ਕਦੇ ਹੀ ਆਉਂਦੀ ਹੁੰਦੀ ਵਿੱਚ ਵਿੱਚ, ਪਰ ਬਹੁਤ ਵਧੀਆ ਏਰੀਆ, ਬੜਾ ਵਧੀਆ ਉੱਧਰ ਦਾ। ਸੋ ਟਰਾਈ ਕਰੂੰਗਾ ਕਿ ਮੈਂ ਟਾਈਮ ਲੈਪ ਤੇ ਲਾ ਕੇ ਤੇ ਤੁਹਾਨੂੰ ਉੱਧਰੋਂ ਸਾਰਾ ਸ਼ੋਅ ਕਰਾਂ। ਤੇ ਚਲੋ ਜੀ, ਮਿਲਦੇ ਆ ਫਿਰ ਤੁਹਾਨੂੰ ਰਸਤੇ ਦੇ ਵਿੱਚ।
ਹਾਂਜੀ ਬਈ ਮਿੱਤਰੋ, ਤੇ ਇੱਥੋਂ ਤੱਕ ਦਾ ਅੱਜ ਦਾ ਆਪਣਾ ਸਾਥ ਸੀ। ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਆਹ ਵਾਲਾ ਸੀਨ ਆ ਕੁਝ ਅੱਜ ਸ਼ਾਮ ਦਾ, ਠੀਕ ਹੈ ਜੀ। ਆਹ ਗੱਡੀ ਆਪਣੀ ਰਾਣੀ ਸੁੰਦਰ ਅੱਜ ਵਾਲੀ। ਤੇ ਬਾਕੀ ਆਪਾਂ ਤੁਹਾਨੂੰ ਮਿਲਦੇ ਹਾਂ ਹੁਣ ਕੱਲ੍ਹ ਦੇ ਵਲੌਗ 'ਚ ਫਿਰ ਤੋਂ। ਅੱਜ ਰਾਤ ਨੂੰ ਫਿਰ ਵਲੌਗ ਇੱਥੋਂ ਸਟਾਰਟ ਕਰ ਦੂੰਗਾ। ਤੇ ਰੱਬ ਰਾਖਾ ਜੀ, ਮਿਲਦੇ ਹਾਂ ਫਿਰ ਸਾਰੇ। All good. Sat Sri ਅਕਾਲ ਜੀ ਸਾਰਿਆਂ ਨੂੰ।